ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅਸੀਂ ਆਏ ਹੋਏ ਹਾਂ ਜੀ ਫਤਿਹਗੜ੍ਹ ਸਾਹਿਬ। ਤੇ ਜਿਹੜੇ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਜੋਤੀ ਸਰੂਪ ਸਾਹਿਬ ਗੁਰਦੁਆਰਾ ਸਾਹਿਬ ਨੇ। ਤੇ ਇੱਥੇ ਹੀ ਬੱਚਿਆਂ ਦਾ ਸੰਸਕਾਰ ਕੀਤਾ ਗਿਆ ਸੀ। ਜਦੋਂ ਗੁਰੂ ਜੀ ਦੇ ਲਾਲਾਂ ਨੂੰ ਸੂਬਾ ਸਰਹੰਦ ਨੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ, ਤਾਂ ਉਹਨਾਂ ਨੂੰ ਹੰਸਲਾ ਨਦੀ ਦੇ ਕੋਲ ਸੁੱਟ ਦਿੱਤਾ ਸੀ, ਜਿੱਥੇ ਅੱਜ ਗੁਰਦੁਆਰਾ ਦੀਵਾਨਗੜ੍ਹ ਸਾਹਿਬ ਬਣਿਆ ਹੋਇਆ ਹੈ। ਤੇ ਉੱਥੇ ਤਿੰਨੇ ਜਣਿਆਂ ਦੇ ਥੜ੍ਹੇ ਵੀ ਬਣੇ ਹੋਏ ਹਨ। ਸੂਬੇ ਨੇ ਇਹ ਸਮਝ ਕੇ ਉਹਨਾਂ ਨੂੰ ਸੁੱਟਿਆ ਸੀ ਕਿ ਇਹਨਾਂ ਨੂੰ ਉੱਥੇ ਜੰਗਲੀ ਜਾਨਵਰ ਖਾ ਜਾਣਗੇ, ਪਰ ਅਜਿਹਾ ਨਹੀਂ ਹੋਇਆ ਸੀ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੇ ਦੋ ਬੱਬਰ ਸ਼ੇਰਾਂ ਨੂੰ ਉੱਥੇ ਭੇਜਿਆ ਸੀ। ਅਠਤਾਲੀ ਘੰਟੇ ਉਹਨਾਂ ਨੇ ਉਹਨਾਂ ਬੱਚਿਆਂ ਦੀ ਰੱਖਿਆ ਕੀਤੀ ਸੀ, ਕਿਉਂਕਿ ਸੂਬਾ ਨਹੀਂ ਚਾਹੁੰਦਾ ਸੀ ਕਿ ਇਹਨਾਂ ਦਾ ਸਿੱਖੀ ਸਿਧਾਂਤਾਂ ਦੇ ਅਨੁਸਾਰ ਸੰਸਕਾਰ ਹੋਵੇ, ਤੇ ਉਹ ਚਾਹੁੰਦਾ ਸੀ ਕਿ ਇਹਨਾਂ ਨੂੰ ਦਫਨਾਇਆ ਜਾਵੇ, ਕਿਉਂਕਿ ਉਹ ਇੰਨਾ ਕੱਟੜ ਸੀ ਤੇ ਇੰਨੀ ਈਰਖਾ ਕਰਦਾ ਸੀ ਸਿੱਖਾਂ ਨਾਲ ਬਹੁਤ ਜ਼ਿਆਦਾ। ਅਠਤਾਲੀ ਘੰਟਿਆਂ ਬਾਅਦ ਜਦੋਂ ਪਤਾ ਚੱਲਿਆ ਕਿ ਬੱਚੇ ਫਿਰ ਵੀ ਉੱਥੇ ਪਏ ਸੀਗੇ, ਕੋਲ ਦੋ ਬੱਬਰ ਸ਼ੇਰ ਬੈਠੇ ਹੋਏ ਸੀ। ਕਿਸੇ ਦੀ ਵੀ ਜ਼ਰੂਰਤ ਨਹੀਂ ਪਈ ਕਿ ਇਹਨਾਂ ਨੂੰ ਚੁੱਕ ਕੇ ਕਿ ਇਹਨਾਂ ਦਾ ਸੰਸਕਾਰ ਕਰ ਦਈਏ, ਕਿਉਂਕਿ ਸਾਰੇ ਸੂਬੇ ਤੋਂ ਡਰਦੇ ਸੀਗੇ। ਪਰ ਜਦੋਂ ਸਵੇਰੇ ਟੋਡਰਮੱਲ ਨੂੰ ਪਤਾ ਚੱਲਿਆ ਕਿ ਬੱਬਰ ਸ਼ੇਰਾਂ ਨੇ ਉਸ ਦੀ ਰੱਖਿਆ ਕੀਤੀ ਹੈ, ਤੇ ਉਹਨਾਂ ਬੱਚਿਆਂ ਬਾਰੇ ਉਸਨੇ ਸੋਚਿਆ ਕਿ ਕਿਉਂ ਨਾ ਇਹਨਾਂ ਦਾ ਸੰਸਕਾਰ ਕੀਤਾ ਜਾਵੇ, ਤਾਂ ਉਸਨੇ ਸੂਬੇ ਨੂੰ ਲਾਲਚ ਦਿੱਤਾ, ਕਿਹਾ ਕਿ ਮੈਂ ਤੁਹਾਨੂੰ ਮੋਹਰਾਂ ਦੇ ਦਿੰਦਾ ਤੇ ਜਿੰਨੇ ਮਰਜ਼ੀ ਤੁਸੀਂ ਪੈਸੇ ਮੰਗੋਗੇ ਮੈਂ ਦੇ ਦੇਵਾਂਗਾ, ਤੇ ਇਹਨਾਂ ਬੱਚਿਆਂ ਦਾ ਮੈਂ ਸੰਸਕਾਰ ਕਰਨਾ ਚਾਹੁੰਦਾ। ਤਾਂ ਸੂਬੇ ਸਰਹੰਦ ਨੂੰ ਲਾਲਚ ਪੈ ਗਿਆ।
ਕਿ ਟੋਡਰ ਮੱਲ ਮੈਨੂੰ ਬਹੁਤ ਸਾਰੇ ਪੈਸੇ ਦਊਗਾ। ਉਸ ਨੇ ਫਿਰ ਮੰਗ ਕੀਤੀ ਕਿ ਜਿੰਨੀ ਜਗ੍ਹਾ ਤੈਨੂੰ ਚਾਹੀਦੀ ਹੈ ਤੂੰ ਲੈ ਲੈ ਅਤੇ ਇਹਨਾਂ ਦਾ ਸੰਸਕਾਰ ਕਰ ਦੇ, ਪਰ ਉਸ ਦੇ ਜਿੰਨੀ ਜਗ੍ਹਾ ਤੂੰ ਲਏਗਾ ਉਸ ਦੇ ਵਿੱਚ ਖੜ੍ਹਵੀਆਂ ਮੋਹਰਾਂ ਰੱਖਣੀਆਂ ਨੇ, ਜੇ ਤੈਨੂੰ ਮਨਜ਼ੂਰ ਹੈ ਤਾਂ ਠੀਕ ਹੈ। ਅਤੇ ਉਸਨੇ ਕਿਹਾ ਟੋਡਰ ਮੱਲ ਨੇ ਕਿ ਹਾਂ, ਮੈਨੂੰ ਮਨਜ਼ੂਰ ਹੈ। ਉਸ ਨੇ ਵਿਚਾਰੇ ਨੇ ਜੋ ਵੀ ਉਹਦੇ ਘਰ ਵਿੱਚ ਜਿੰਨੇ ਵੀ ਸੋਨਾ ਹੈਗਾ ਸੀ, ਜੋ ਵੀ ਮਤਲਬ ਕਿ ਉਸਨੇ ਮੋਹਰਾਂ ਇਕੱਠੀਆਂ ਕੀਤੀਆਂ ਅਤੇ ਫਿਰ ਵੀ ਪੂਰੀਆਂ ਨਹੀਂ ਹੋਈਆਂ ਸੀ। ਫਿਰ ਉਸਦੇ ਬੱਚਿਆਂ ਨੇ ਜੋ ਵੀ ਗੋਲਕਾਂ ਵਿੱਚ ਉਹਨਾਂ ਦੇ ਪੈਸੇ ਸੀ, ਉਹ ਵੀ ਉਹਨਾਂ ਨੇ ਆਪਣੇ ਪਿਤਾ ਜੀ ਨੂੰ ਫੜਾਤੇ ਸੀ। ਅਤੇ ਮੋਤੀ ਮਹਿਰਾ ਨੇ ਵੀ ਜੋ ਵੀ ਉਹਦੇ ਕੋਲ ਵਿਚਾਰੇ ਕੋਲ ਜਿੰਨੀ ਵੀ ਮਾਇਆ ਸੀ, ਉਹ ਉਸਨੇ ਵੀ ਟੋਡਰ ਮੱਲ ਨੂੰ ਫੜਾ ਦਿੱਤੀ ਸੀ ਕਿ ਤਾਂ ਜੋ ਇਹਨਾਂ ਬੱਚਿਆਂ ਦਾ ਸੰਸਕਾਰ ਕੀਤਾ ਜਾ ਸਕੇ। ਇਸ ਤਰ੍ਹਾਂ ਉਸਨੇ ਮੋਤੀ ਮਹਿਰਾ ਨੇ ਬਹੁਤ ਸਹਿਯੋਗ ਦਿੱਤਾ ਸੀਗਾ। ਅਤੇ ਉਸਦੀ ਹਵੇਲੀ ਸੀਗੀ ਆਪਣੇ ਟੋਡਰ ਮੱਲ ਦੀ, ਜਹਾਜ਼ੀ ਹਵੇਲੀ, ਅਤੇ ਉਹ ਵੀ ਉਹਨੇ ਵਿਚਾਰੇ ਨੇ ਗਿਰਵੀ ਰੱਖਤੀ ਸੀਗੀ ਸੂਬੇ ਦੇ ਕੋਲੇ। ਅਤੇ ਸੂਬਾ ਬੜਾ ਖੁਸ਼ ਕਿ ਮੈਨੂੰ ਸਾਰਾ ਕੁਛ ਮਿਲ ਗਿਆ, ਅਤੇ ਉਸਨੇ ਇਜਾਜ਼ਤ ਦੇ ਦਿੱਤੀ ਕਿ ਤੁਸੀਂ ਬੱਚਿਆਂ ਦਾ ਸੰਸਕਾਰ ਕਰ ਲਓ। ਤਾਂ ਫਿਰ ਸੰਸਕਾਰ ਕੀਤਾ ਸੀ ਬੱਚਿਆਂ ਦਾ ਟੋਡਰ ਮੱਲ ਜੀ ਨੇ। ਟੋਡਰ ਮੱਲ ਜੈਨ ਜੀ ਕਹਿੰਦੇ ਨੇ ਉਹਨਾਂ ਨੂੰ। ਅਤੇ ਬਾਅਦ ਦੇ ਵਿੱਚ ਸੂਬੇ ਸਰਹੰਦ ਨੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਕੋਹਲੂਆਂ ਵਿੱਚ ਪੇਟਤਾ ਸੀ, ਮੋਤੀ ਮਹਿਰਾ ਜੀ ਦੇ ਅਤੇ ਟੋਡਰ ਮੱਲ ਜੀ ਜੈਨ ਦੇ। ਇਸ ਪਾਪੀ ਨੇ ਕੋਈ ਤਰਸ ਨਹੀਂ ਕਰਿਆ ਸੀ ਕਿਸੇ 'ਤੇ ਵੀ, ਕਿਉਂਕਿ ਉਹ ਇੰਨਾ ਈਰਖਾ ਦਾ ਭਰਿਆ ਹੋਇਆ ਸੀ, ਇੰਨਾ ਜ਼ਿਆਦਾ ਜ਼ਾਲਮ ਬੰਦਾ ਸੀ, ਨਿਰਦਈ ਬੰਦਾ ਸੀ। ਅਤੇ ਜਿਹਨੇ ਛੋਟੇ ਛੋਟੇ ਮਾਸੂਮ ਬੱਚੇ ਨਹੀਂ ਬਖਸ਼ੇ ਅਤੇ ਉਹ ਕਿਸੇ ਨੂੰ ਕੀ ਬਖਸ਼ਦਾ। ਪਤਾ ਨਹੀਂ ਕਿਹੋ ਜਿਹਾ ਜ਼ਾਲਮ ਸੀ ਉਹ। ਉਹਨਾਂ ਮਾਸੂਮ ਜਿੰਦਾਂ ਨੂੰ ਕੰਧਾਂ ਵਿੱਚ ਚਿਣ ਕੇ ਸ਼ਹੀਦ ਕਰਕੇ ਕਿੱਦਾਂ ਸੁੱਟਿਆ ਸੀ ਉਹਨੂੰ ਕਿ ਉਹਨਾਂ ਨੂੰ ਜਾਨਵਰ ਖਾ ਜਾਣਗੇ। ਪਰ ਫਿਰ ਵੀ ਦੇਖੋ ਪਰਮਾਤਮਾ ਆ ਕੇ ਉਤਰਿਆ ਅਤੇ ਉਹਨਾਂ ਬੱਚਿਆਂ ਦੀ ਅਠਤਾਲੀ ਘੰਟੇ ਰੱਖਿਆ ਕੀਤੀ ਗਈ ਅਤੇ ਫਿਰ ਉਹਨਾਂ ਦਾ ਸੰਸਕਾਰ ਵੀ ਹੋਇਆ ਸਿੱਖੀ ਸਿਧਾਂਤਾਂ ਅਨੁਸਾਰ।
ਅੱਜ ਇਸ ਧਰਤੀ 'ਤੇ ਸਲਾਮਾਂ ਹੁੰਦੀਆਂ ਨੇ ਅਤੇ ਲੋਕ ਆ ਕੇ ਨਮਸਕਾਰ ਕਰਦੇ ਨੇ, ਸ਼ਰਧਾਂਜਲੀ ਦਿੰਦੇ ਨੇ, ਕੋਟੀ ਕੋਟ ਪ੍ਰਣਾਮ ਬੱਚਿਆਂ ਨੂੰ ਕਰਦੇ ਨੇ, ਮਾਤਾ ਗੁਜਰ ਕੌਰ ਜੀ ਨੂੰ। ਪਰ ਉਸ ਨੂੰ ਫਟਕਾਰਾਂ ਪੈਂਦੀਆਂ ਨੇ, ਗੰਗੂ ਪਾਪੀ ਨੂੰ, ਵਜ਼ੀਰ ਖਾਨ ਨੂੰ, ਸੂਬਾ ਸਰਹੰਦ ਸੀ ਜਿਹੜਾ ਉਹਨੂੰ, ਸਾਰਿਆਂ ਨੂੰ ਫਟਕਾਰਾਂ ਪੈਂਦੀਆਂ ਨੇ। ਕਿਹੋ ਜਿਹਾ ਸਮਾਂ ਸੀ ਉਹ। ਜਿੰਨੇ ਵੀ ਅਸੀਂ ਗੁਰਦੁਆਰਾ ਦੇ ਵਿੱਚ ਗਏ ਹਾਂ ਜੀ, ਸਾਰੇ ਗੁਰਦੁਆਰਿਆਂ ਦੇ ਤੁਹਾਨੂੰ ਦਰਸ਼ਨ ਕਰਵਾਏ ਨੇ ਅਤੇ ਸਾਰਿਆਂ ਦੀਆਂ ਵੀਡੀਓਜ਼ ਮੈਂ ਪਾਈਆਂ ਨੇ, ਸਾਰਿਆਂ ਦੇ ਇਤਿਹਾਸ ਬਾਰੇ ਵੀ ਦੱਸਿਆ। ਰੱਥ ਸਾਹਿਬ ਗੁਰਦੁਆਰਾ, ਮੋਤੀ ਮਹਿਰਾ ਜੀ ਦਾ ਗੁਰਦੁਆਰਾ, ਦੀਵਾਨਗੜ੍ਹ ਗੁਰਦੁਆਰਾ ਅਤੇ ਆਪਣਾ ਜਿੱਥੇ ਬੱਚਿਆਂ ਨੂੰ ਕੰਧਾਂ ਵਿੱਚ ਚਿਣਿਆ ਗਿਆ ਸੀ ਉਹ ਗੁਰਦੁਆਰਾ ਸਾਹਿਬ ਅਤੇ ਠੰਡਾ ਬੁਰਜ, ਟੋਡਰਮੱਲ ਦੀ ਹਵੇਲੀ ਅਤੇ ਆਪਣਾ ਹੁਣ ਤੁਸੀਂ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ ਆਪਣਾ ਜੋਤੀ ਸਰੂਪ ਸਾਹਿਬ ਗੁਰਦੁਆਰਾ ਜੀ। ਅਤੇ ਸਾਰੇ ਗੁਰਦੁਆਰਿਆਂ ਦੇ ਤੁਹਾਨੂੰ ਦਰਸ਼ਨ ਕਰਵਾਏ ਨੇ। ਅਤੇ ਬਾਕੀ ਅਸੀਂ ਚਮਕੌਰ ਸਾਹਿਬ ਵੀ ਗਏ ਸੀਗੇ ਅਤੇ ਮਾਛੀਵਾੜਾ ਸਾਹਿਬ ਵੀ ਗਏ ਸੀਗੇ, ਪਰ ਅਸੀਂ ਲੰਬੀਆਂ ਵੀਡੀਓ ਨਹੀਂ ਉੱਥੇ ਬਣਾਈਆਂ ਹੈਗੀਆਂ, ਸਾਨੂੰ ਬਹੁਤ ਕਾਹਲੀ ਸੀ, ਇਸ ਕਰਕੇ ਅਸੀਂ ਤੁਹਾਨੂੰ ਉੱਥੋਂ ਦਾ ਵੀ ਸਾਰਾ ਇਤਿਹਾਸ ਦੱਸਾਂਗੇ ਅਤੇ ਸਾਰੀਆਂ ਵੀਡੀਓ 'ਚ ਵੀ ਪਾਵਾਂਗੇ ਉਹ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।